ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ New Punjab ਤੇਰਾਂ ਤੇਰਾਂ ਉੱਪਰ। ਅੱਜ ਅਸੀਂ ਇੱਕ ਬਹੁਤ ਛੋਟੀ ਜੀ ਗੱਲ ਤੇ ਬਹੁਤ ਛੋਟਾ ਜਿਹਾ ਮੁੱਦਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦਰਸ਼ਕਾਂ ਨੂੰ। ਖੈਰ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਆ, ਪਰ ਵੇਖਿਆ ਜਾਵੇ ਤਾਂ ਬਹੁਤ ਵੱਡੀ ਵੀ ਆ। ਸਾਡੇ ਮਗਰ ਇੱਕ ਇੱਥੇ ਬੋਰਡ ਲੱਗਿਆ ਹੋਇਆ ਸੀ ਅੱਜ ਤੋਂ ਡੇਢ ਸਾਲ ਦੋ ਸਾਲ ਪਹਿਲਾਂ, ਜਿਹੜਾ ਕਿ ਡਿਟੇਲਡ ਏਰੀਆ ਬਾਰੇ ਦੱਸਦਾ ਸੀ ਕਿ ਆਹ ਇੱਧਰ ਨੂੰ ਸੜਕ ਜਾਂਦੀ ਹੈ, ਇੱਧਰ ਨੂੰ ਜਾਂਦੀ ਹੈ। ਹੁਣ ਉਹ ਬੋਰਡ ਗਿਰੇ ਨੂੰ ਦੋ ਸਾਲ ਹੋ ਚੁੱਕੇ ਔਰ ਕਿਸੇ ਵੀ ਕਾਰਪੋਰੇਸ਼ਨ ਵਾਲਿਆਂ ਨੇ ਜਾਂ ਕਿਸੇ ਨੇ ਵੀ ਕੋਈ ਆ ਕੇ ਇਹ ਨਹੀਂ ਦੇਖਿਆ ਕਿ ਇਹ ਚੀਜ਼ ਦੀ ਲੋੜ ਹੈ, ਕਿਉਂਕਿ ਇਹ ਜਦੋਂ ਲਾਇਆ ਗਿਆ ਸੀ ਉਦੋਂ ਤਾਂ ਲੋੜ ਸੀ ਤੇ ਮੇਰੇ ਖਿਆਲ ਨਾਲ ਹੁਣ ਵੀ ਲੋੜ ਹੈ, ਭਾਵੇਂ ਗੂਗਲ ਮੈਪ ਦਾ ਜ਼ਮਾਨਾ ਹੋਵੇ, ਪਰ ਫਿਰ ਵੀ ਹਜੇ ਵੀ ਜਨਤਾ ਬੋਰਡ ਦੇਖ ਕੇ ਅੱਗੇ ਚੱਲਦੀ ਆ। ਤਾਂ ਅਸੀਂ ਵੇਖ ਰਹੇ ਹਾਂ ਕਿ ਆਹ ਖਾਲੀ ਜਗ੍ਹਾ ਛੱਡੀ ਹੋਈ ਆ, ਕੀ ਇਹਨੂੰ ਨਹੀਂ ਪੂਰਾ ਜਾ ਸਕਦਾ ਸੀ? ਇਹ ਹੋ ਸਕਦਾ ਸੀ, ਪੂਰਾ ਜਾ ਸਕਦਾ ਸੀ, ਪਰ ਲੋਕਾਂ ਨੂੰ ਲੋੜ ਨਹੀਂ ਹੈ ਇਸ ਚੀਜ਼ ਦੀ। ਕਿਉਂ? ਕਿਉਂਕਿ ਸਾਡੇ ਨੇਤਾਵਾਂ ਨੂੰ ਲੋੜ ਨਹੀਂ ਹੁੰਦੀ। ਜਦੋਂ ਸਾਡੇ ਨੇਤਾ ਆਉਂਦੇ ਆ ਸ਼ਹਿਰ 'ਚ ਤਾਂ ਉਹਨਾਂ ਦੀ ਸਿਕਿਉਰਿਟੀ ਅੱਗੇ ਪਿੱਛੇ ਇੰਨੀ ਹੁੰਦੀ ਹੈ, ਉਹਨਾਂ ਨੂੰ ਆਲੇ ਦੁਆਲੇ ਝਾਕਣ ਦੀ ਲੋੜ ਨਹੀਂ ਪੈਂਦੀ, ਜਿੱਥੇ ਉਹਨਾਂ ਨੇ ਜਾਣਾ ਉੱਥੇ ਚਲੇ ਜਾਣਾ। ਦਿੱਕਤ ਸਿਰਫ ਆਮ ਜਨਤਾ ਦੀ ਹੁੰਦੀ ਹੈ। ਤਾਂ ਹੁਣ ਆਮ ਜਨਤਾ ਦੀ ਦਿੱਕਤ ਬਾਰੇ ਆਪਾਂ ਪੂਰਾ ਇੱਕ ਡਿਸਕਸ਼ਨ ਕਰਦੇ ਆ। ਦੇਖਣ ਵਾਲੇ ਵੀਰ ਭੈਣ ਸਾਰੇ ਇਹ ਦੱਸਣ ਕਿ ਆਪਣੇ ਆਮ ਬੰਦੇ ਲਈ ਕੁਝ ਕਰਨਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਜਾਂ ਨਹੀਂ ਹੈ। ਨੇਤਾ ਲੋਕਾਂ ਨੂੰ ਸਾਡੀ ਕਿੰਨੀ ਕੁ ਪਰਵਾਹ ਆ, ਇਹ ਤੁਹਾਨੂੰ ਆ ਪੂਰੀ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਪਤਾ ਚੱਲੇਗਾ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ ਕਿ ਅਸੀਂ ਕੀ ਕਹਿਣਾ ਚਾਹੁੰਦੇ ਆ, ਤੇ ਤੁਸੀਂ ਉਸ ਚੀਜ਼ ਨੂੰ ਸਮਝਿਓ ਕਿ ਸਾਡੀ ਜਿਹੜੀ ਆਮ ਜਨਤਾ ਆ, ਆਮ ਲੋਕ ਆ ਅਸੀਂ ਆ, ਸਾਨੂੰ ਕਿੰਨਾ ਕੁ ਸਰਕਾਰ ਧਿਆਨ ਦੇ ਰਹੀ ਹੈ ਸਾਡੇ ਵੱਲ, ਜਾਂ ਕਿੰਨਾ ਕੁ ਸਰਕਾਰ ਨੂੰ ਸਾਡੇ ਨਾਲ ਪਿਆਰ ਆ, ਜਾਂ ਸਾਡੇ ਨੇਤਾ ਕੀ ਕਰਨਾ ਚਾਹੁੰਦੇ ਨੇ ਔਰ ਕੀ ਕੀ ਉਹਨਾਂ ਨੂੰ ਕਰਨਾ ਚਾਹੀਦਾ। ਇੱਥੋਂ ਮੇਰੇ ਖਿਆਲ ਕਈ ਵਾਰ ਬਹੁਤ ਐਮਪੀ ਲੰਘ ਕੇ ਗਏ ਨੇ। ਪਿੱਛੇ ਜੇ ਕਰੰਟਲੀ ਐਮਪੀ ਸਾਹਿਬ ਨੇ ਜਿਹੜੇ ਇੱਥੇ ਇਸ ਏਰੀਏ 'ਤੇ ਆ ਕੇ ਬਕਾਇਦਾ ਘੰਟੇ ਦੀ ਰੈਲੀ ਤੇ ਬੋਲ ਕੇ ਗਏ ਨੇ ਪੂਰਾ, ਪਰ ਉਹਨਾਂ ਦੀ ਵੀ ਇੱਕ ਨਜ਼ਰ ਨਹੀਂ ਗਈ ਕਿ ਇੱਧਰੋਂ ਆਲੇ ਦੁਆਲੇ ਦੇਖਣ ਲਈ ਕੋਈ ਬੋਰਡ ਹੀ ਹੈ ਨਹੀਂ ਜਿਹਦੇ ਨਾਲ ਲੋਕਾਂ ਨੂੰ ਰਸਤਾ ਪਤਾ ਚੱਲ ਸਕੇ। ਨੇਤਾਵਾਂ ਨੂੰ ਤਾਂ ਨਹੀਂ ਲੱਗ ਰਿਹਾ because ਉਹਨਾਂ ਨੂੰ ਇਹਨਾਂ ਦਾ ਲੋੜ ਹੁੰਦੀ ਹੋਈ ਨਹੀਂ ਕਦੀ। ਬਾਕੀ ਥੋੜ੍ਹਾ ਬਹੁਤ ਰਿਵਿਊ ਆਪਾਂ ਲੋਕਾਂ ਤੋਂ ਵੀ ਲੈ ਲੈਂਦੇ ਹਾਂ, ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਆ। ਇੱਥੇ ਇੱਕ ਬੋਰਡ ਲੱਗਿਆ ਹੁੰਦਾ ਸੀ ਨਾ, ਉਹਦੇ ਨਾਲ ਹੈਲਪ ਹੁੰਦੀ ਸੀਗੀ ਲੋਕਾਂ ਦੀ।
गिर गया था।
ਹਾਂ, ਗਿਰ ਗਿਆ ਸੀ।
हवे हाँ, हवे से के साथ गिर गया था।
ਹਾਂ ਹਾਂ
गिरने के बाद यहाँ पे रखा गया दो महीने। ठीक है सर, यहाँ पे रखने के बाद वो कमेटी वाले आगे कमेटी वाले आगे ले गए।
हाँ हाँ हाँ
उसके बाद दोबारा बोर्ड नहीं लगा।
दोबारा नहीं। आपके हिसाब से इसको थोड़ा होना चाहिए यहाँ पे बोर्ड, है ना?
नहीं नहीं, बोर्ड तो चाहिए चाहिए जी। हाँ जी, बोर्ड तो चाहिए चाहिए।
क्योंकि देखिए बोर्ड से ही तो पता चलेगा ना कि प्रॉपर हम कहाँ पे रुके हुए हैं।
हाँ तो हमने किधर, हाँ हाँ जी हाँ।
कोई बाहर से आएगा जो ਲੁਧਿਆਣਾ से बाहर है।
ਬਾਹਰ ਵੀ ਟੂਰਿਸਟ ਆਉਂਦੇ ਆ, ਉਹ ਸਾਨੂੰ ਹੀ ਪੁੱਛਦੇ ਆ, ਭਾਜੀ ਇਹ ਰਾਹ ਕਿੱਧਰ ਨੂੰ ਜਾਊਗਾ, ਇੱਧਰ ਨੂੰ ਜਾਊਗਾ, ਅਸੀਂ ਦੱਸਦੇ ਆ।
ਬਿਲਕੁਲ, ਸਾਰਾ ਕੁਝ ਪੁੱਛਦੇ ਪਏ ਸਾਨੂੰ।
ਉਹ ਅਸੀਂ ਲੇਬਰ ਉਰੇ ਕੰਮ ਕਰਦੇ।
ਸਾਨੂੰ ਸਾਰਾ ਕੁਝ ਪੁੱਛਦੇ ਪਏ ਆ ਤੇ ਕਿੱਧਰ ਜਾਣਾ ਅਸੀਂ, ਨਹੀਂ ਜਾਣਾ ਹੈਗਾ।
ਬਿਲਕੁਲ। ਤੇ ਉਹ ਹਾਂ ਤੇ
ਕਈ ਵਾਰ ਤਾਂ ਉਹ ਵਿਚਾਰੇ ਗਲਤ ਫਸ ਜਾਂਦੇ ਆ, ਫੇਰ ਘੁੰਮਦੇ ਆ, ਟਾਈਮ ਖਰਾਬ ਹੁੰਦਾ ਅਗਲੇ ਦਾ, ਕੋਈ ਐਮਰਜੈਂਸੀ ਹੁੰਦੀ ਆ ਅਗਲੇ ਨੂੰ।
ਹਾਂ, ਕਈ ਕਹਿ ਦਿੰਦੇ ਨੇ ਕਿ ਗੂਗਲ ਮੈਪ ਦਾ ਜ਼ਮਾਨਾ ਹੈ। ਗੂਗਲ ਮੈਪ ਵੀਰੇ ਹਰ ਕੋਲ ਤਾਂ ਨਹੀਂ ਹੁੰਦਾ।
ਨਹੀਂ ਹੁੰਦਾ ਭਾਈ।
ਠੀਕ ਹੈ, ਬਹੁਤ ਹਾਂ, ਤੇ ਉਹ ਕੀ ਕਰਨਗੇ?
ਤੇ ਕਈ ਕੋਲ ਬਟਨ ਵਾਲਾ ਮੋਬਾਈਲ ਵੀ ਹੈਗਾ, ਕਈ ਬੰਦੇ ਕੋਲ, ਡਰਾਈਵਰ ਕੋਲ। ਉਹ ਤਾਂ ਭਾਈ ਪੁੱਛੂਗਾ ਹੀ ਨਾ ਫਿਰ ਅਗਲਾ।
ਤੇ ਸਰਕਾਰ ਤੇ ਸਾਡੇ ਨੇਤਾਵਾਂ ਦਾ ਫਰਜ਼ ਨਹੀਂ ਹੈ ਇੱਥੇ ਦੁਬਾਰਾ ਤੋਂ ਅਗਰ ਗਿਰਿਆ ਤਾਂ ਉਹਨੂੰ ਦੁਬਾਰਾ ਤੋਂ ਲਗਾਈਏ?
हाँ, दोबारा लगाना चाहिए जी।
ਉਹ ਲਗਾਇਆ ਜਾਏ, लगाया जाए, दोबारा लगाया जाए।
ਲਗਾਉਣਾ ਚਾਹੀਦਾ।
दोबारा लगाना, हाँ जी हाँ जी।
ਤੁਸੀਂ ਲੋਕ ਇਹੀ ਮੰਨਦੇ ਹੋ ਹਨਾ?
हाँ जी हाँ जी हाँ जी।
ਬਸ ਅਸੀਂ ਅਸੀਂ ਤੁਹਾਡੇ ਕਰਕੇ ਹੀ ਇੱਥੇ ਆਏ ਸੀ ਕਿ ਇਹ ਚੀਜ਼ ਸ਼ਾਇਦ ਸਰਕਾਰ ਤੱਕ ਪਹੁੰਚੇ ਤੇ ਇਹ ਬੋਰਡ ਦੁਬਾਰਾ ਲੱਗ ਜੇ।
ਕੋਈ ਮੰਨ ਲਓ ਰਾਤ ਨੂੰ ਦੋ ਵਜੇ ਲੰਘਦਾ, ਢਾਈ ਵਜੇ ਲੰਘਦਾ,
हाँ जी हाँ जी।
ਹਾਂ, ਤੇ ਉਹਨੂੰ ਪੁੱਛਣਾ।
ਉਹਨੂੰ ਤਾਂ ਪਤਾ ਹੀ ਨਹੀਂ ਲੱਗਣਾ।
ਇਹ ਰੋਡ ਪੂਰਾ ਚੌਵੀ
ਹਾਂ
ਦਿਨੇ ਦਾ ਬੰਦੇ ਦੱਸ ਦਿੰਦੇ ਆ।
ਘੰਟੇ ਚੱਲਦਾ ਜੀ। ਇਹ ਜਿਹੜਾ ਇਹ
ਹਾਂ, ਬਿਲਕੁਲ ਰਾਈਟ, ਬਿਲਕੁਲ ਸਹੀ ਗੱਲ ਆ ਤੁਹਾਡੀ। ਅਗਰ ਰਾਤ ਨੂੰ ਕੋਈ ਦੋ ਵਜੇ ਸ਼ਹਿਰੋਂ ਬਾਹਰੋਂ ਆ ਰਿਹਾ ਹੈ,
ਉਹ ਤੋਂ ਵਾਰਦਾਤ
ਹਾਂਜੀ ਹਾਂਜੀ।
ਉਹਨੂੰ ਨਹੀਂ ਪਤਾ ਲੱਗੇਗਾ।
ਹੋ ਜਾਂਦੀ ਅਗਲੇ ਨਾਲ, ਕੁਛ ਹੋ ਜਾਂਦਾ, ਕੌਣ ਜ਼ਿੰਮੇਵਾਰ? ਕੋਈ ਵੀ
ਬਿਲਕੁਲ
ਨਾਲੇ ਇਹ ਰੋਡ ਜਿਹੜੇ ਹੈ ਨਾ ਭਾਜੀ, ਇਹ ਪੂਰਾ ਰਾਤ ਚੱਲਦਾ ਰਹਿੰਦੀ ਹੈ,
ਪ੍ਰਸ਼ਾਸਨ ਹੀ ਜ਼ਿੰਮੇਵਾਰ ਪੈਂਦਾ।
ਜੀ।
ਪੂਰਾ ਰਾਤ ਚੌਵੀ ਘੰਟੇ।
ਓਕੇ, ਤੇ ਫਿਰ ਇੰਨਾ ਵੱਡਾ ਸਾਈਨ ਬੋਰਡ ਜਿਹੜਾ ਜ਼ਰੂਰੀ ਸੀ, ਸਰਕਾਰ ਨੇ ਪਹਿਲਾਂ ਜ਼ਰੂਰੀ ਸਮਝ ਕੇ ਹੀ ਲਗਾਇਆ ਸੀ, ਤੇ ਹੁਣ ਕਿਉਂ ਨਹੀਂ ਲੱਗਿਆ ਹਨਾ?
ਹਾਂਜੀ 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 ਹਾਂਜੀ, ਬਿਲਕੁਲ ਸਹੀ। ਹੁਣ ਪਤਾ ਕੀ ਹੈ, ਜ਼ਰੂਰੀ ਸਮਝਦੇ ਹੀ ਨਹੀਂ ਹੈ ਸਰਕਾਰ, ਲਾਪਰਵਾਹੀ ਕਰਦੇ ਹੈ।
ਵੈਸੇ ਵੀ ਤਾਂ ਚਾਰ ਵਜੇ ਚੱਲ ਪੈਂਦੀ ਹੈ ਮੰਡੀ, ਤੇ ਬਾਹਰੋਂ ਸਰੀਏ ਸੁਰੀਏ ਦੀਆਂ ਗੱਡੀਆਂ ਆਉਂਦੀਆਂ, ਚਾਰ ਵਜੇ ਪੰਜ ਵਜੇ ਲੇਬਰ ਆਉਂਦੀ ਆ, ਧੁੱਪ ਤੋਂ ਪਹਿਲਾਂ ਪਹਿਲਾਂ ਅਗਲੇ ਕੰਮ ਕਰਦੇ ਨੇ, ਨੌ ਸਾਢੇ ਨੌ ਦਸ ਵਜੇ ਤੱਕ ਲਾ ਦਿੰਦੇ ਆ।
ਹੂੰ ਜੀ ਹੂੰ ਹੂੰ
ਉਹ ਤਾਂ ਕਰਕੇ ਸਵੇਰੇ ਚਾਰ ਸਾਢੇ ਚਾਰ ਮੰਡੀ ਚੱਲ ਪੈਂਦੀ ਹੈ।
Right sir.
ਤੁਹਾਨੂੰ ਵੀ ਲੱਗਦਾ ਹੈ ਨਾ ਆਪਾਂ ਨੂੰ ਇਹ ਗੱਲ ਇੱਕ ਵਾਰੀ ਦੱਸਣੀ ਬਣਦੀ ਹੈ ਕਿ ਆਹ ਚੀਜ਼ ਮਿਸ ਹੈ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਜ਼ਰੂਰੀ। ਹਾਂਜੀ,
ਦੇਖਿਆ ਜਾਵੇ ਤਾਂ ਇਹ ਬਹੁਤ ਛੋਟੀ ਜੀ ਗੱਲ ਹੈ, ਪਰ ਇਹ ਬਹੁਤ ਵੱਡੀ ਵੀ ਹੈ।
ਮਗਰ ਵੱਡਾ ਤਾਂ ਹੈਗਾ ਨਾ ਜੀ। ਹਾਂਜੀ, ਵੱਡਾ ਵੱਡਾ ਉਹਨਾਂ
ਮੁੱਦਾ ਵੱਡਾ ਜੀ।
ਇਹ ਛੋਟੀ ਉਹਨਾਂ ਲਈ ਹੈ ਜਿਹੜੇ ਨੇਤਾ ਲੋਕ ਨੇ, ਜਿਨ੍ਹਾਂ ਨੂੰ ਸਾਡੀ ਕਿਸੇ ਦੀ ਪਰਵਾਹ ਨਹੀਂ।
ਵਾਸਤੇ। ਹਾਂਜੀ,
ਵੱਡੀ ਸਾਡੇ ਲਈ ਹੈ ਕਿਉਂਕਿ ਸਾਨੂੰ ਇੰਨਾ ਸਾਰਾ ਹੀ ਪਤਾ ਲੱਗਦਾ ਕਿ ਅਸੀਂ ਕਿੱਥੇ ਜਾਣਾ, ਜਾਂ ਬਾਹਰਲਾ ਕੋਈ ਬੰਦਾ ਆਉਂਦਾ ਤਾਂ ਉਹਨੂੰ ਹੁਣ ਨੇਤਾ ਆ ਕੇ ਥੋੜੀ ਦੱਸਣਗੇ ਕਿ ਤੁਸੀਂ ਇੱਧਰ ਨੂੰ ਮੁੜ ਜਾਓ।
ਸਹੀ ਹੈਗਾ, ਸਹੀ ਗੱਲ ਹੈ ਜੀ।
ਕਈ ਤਾਂ ਜੇ ਮੰਨ ਲਓ ਕੋਈ ਸ਼ਿਮਲਾਪੁਰੀ ਤੋਂ ਆਇਆ ਜਾਂ ਗਿੱਲਾਂ ਤੋਂ ਆਇਆ, ਠੀਕ ਹੈ ਜੀ, ਸਰੀ ਤੋਂ, ਡੇਹਲੋਂ,
ਇਹ ਸਾਨੂੰ ਵੀ ਦੱਸਣਾ ਪੈਂਦਾ ਜੀ।
ਹੂੰ
ਇੱਧਰੋਂ ਕਿਤੋਂ ਲਾ ਲਓ ਦੋ ਤਿੰਨ ਕਿਲੋ, ਉਹਨਾਂ ਨੂੰ ਨਹੀਂ ਪਤਾ ਇੱਧਰ ਮਹੱਲਿਆਂ ਦਾ ਵੀ ਕਿਹੜੀ ਗਲੀ ਕੀ ਆ ਕੀ ਨਹੀਂ ਹੈਗਾ।
ਜੀ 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 ਬਸ ਬਸ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਐਡਾ ਸਾਡਾ ਸਾਥ ਦਿੱਤਾ ਇਸ ਚੀਜ਼ ਤੇ।
ਸਹੀ ਗੱਲ ਹੈ। ਓਕੇ ਜੀ।
ਇੱਕਦਮ ਤੁਸੀਂ ਆਪ ਹੀ ਆ ਕੇ ਸਾਨੂੰ ਦੱਸਿਆ ਕਿ ਇਹਦੀ ਵਾਕਈ ਲੋੜ ਹੈਗੀ ਆ।
ਹਾਂਜੀ ਹਾਂਜੀ, ਲੋਡ ਤਾਂ ਹੈਗਾ ਜੀ।
ਸਰ ਸਾਡਾ ਤਾਂ ਇੱਕ ਕਿਸਮ ਦਾ ਘਰ ਆ, ਸਾਡੀ ਰੋਜੀ ਰੋਟੀ ਚੱਲਦੀ ਆ ਉਰੇ, ਠੀਕ ਹੈ ਨਾ, ਇਸ ਕਰਕੇ ਅਸੀਂ ਤਾਂ ਆਪਣਾ ਫਰਜ਼।
ਬਿਲਕੁਲ, ਇੱਥੇ ਸੁਧਾਰ ਚਾਹੋਗੇ? ਬਿਲਕੁਲ
ਹਾਂ,
ਉਹ ਇੱਕ ਚੀਜ਼ ਹੋਰ ਜੀ, ਦੇਖੋ ਜਦੋਂ ਮੀਂਹ ਪੈਂਦਾ ਇੱਥੇ ਪਾਣੀ ਵੀ ਖੜ ਜਾਂਦਾ, ਠੀਕ ਹੈ ਜੀ।
ਬਿਲਕੁਲ ਹੋਏਗਾ ਜੀ।
ਇੱਥੇ ਇੱਥੇ ਘੱਟ ਘੱਟੋ ਘੱਟ ਹਜ਼ਾਰੋਂ ਬੰਦੇ ਖੜਦੇ ਹੋਣਗੇ, ਠੀਕ ਹੈ ਭਾਜੀ।
ਅੱਛਾ ਜੀ। ਓਹੋ,
ਪਾਣੀ ਭਰ ਜਾਂਦਾ, ਮੀਂਹ ਪੈ ਜਾਵੇ ਤੇ ਬੰਦੇ ਦੀ ਲੇਬਰ ਰੋਡ ਤੇ ਥੋੜੀ ਨਾ ਲੇਬਰ ਖੜੂਗੀ,
ਇੱਥੇ ਫਰਸ਼ ਵੀ ਲੱਗਿਆ ਹੋਣਾ ਜਾਂ ਉਹ ਹੁਣ
ਹਾਂਜੀ, ਉਹ ਤਾਂ ਸਾਈਡ ਤੇ ਹੀ ਖੜੂਗੀ।
ਸਾਈਡ ਤੇ ਖੜੂਗੀ।
ਕਈ
ਆਹ ਯਾਨੀ ਕਿ
ਅੱਛਾ, ਤੁਸੀਂ
ਵਾਰੀ ਕਈ ਵਾਰੀ
ਸਰਕਾਰੀ ਪ੍ਰਸ਼ਾਸਨ ਆ, ਸਰਕਾਰੀ ਹੈ
ਸਾਰੇ ਮਤਲਬ ਲੇਬਰ ਲਈ ਮੌਜੂਦ ਹੋ
ਹਾਂਜੀ ਹਾਂਜੀ,
ਨਾ, ਇਹ ਤਾਂ
ਇੱਥੇ?
ਕਈ ਕਈ ਵਾਰੀ ਕਈ ਵਾਰੀ ਐਕਸੀਡੈਂਟ ਵੀ ਹੋ
ਕਰਕੇ ਟਾਈਲਾਂ ਦਾ ਬਣਿਆ ਹੋਇਆ ਵਾ।
ਅੱਛਾ,
ਜਾਂਦਾ।
ਹਾਂਜੀ, ਇਹ ਲੇਬਰ ਲਈ ਇਹ ਲੋੜ ਨਹੀਂ ਇਹਨਾਂ ਨੂੰ, ਆਪਣੇ ਬਸ ਆਪਣੇ ਆਉਣ ਜਾਣ ਨੂੰ ਬਣਾਇਆ ਹੋਇਆ ਅਗਲੇ।
ਕਵਰ ਕਰਨਾ।
ਉਹ ਦੇਖੋ ਤੁਸੀਂ ਉਧਰ ਕੈਮਰਾਮੈਨ ਘੁਮਾਓ ਉਧਰ ਕੈਮਰਾ, ਉੱਧਰ ਨਾ ਪਾਣੀ ਖੜ ਜਾਂਦਾ ਬਹੁਤ ਜ਼ਿਆਦਾ।
ਉਹ ਦੇਖੋ ਸਾਰਾ ਏਰੀਆ।
ਉਹ ਗੱਡੀ ਗੁੱਡੀ ਲਾਉਣ ਨੂੰ ਵੀ ਦਿੱਕਤ ਹੁੰਦੀ ਹੈ ਇਹਨਾਂ ਨੂੰ।
ਤੇ ਸਾਰੇ ਹੀ ਭਰ ਜਾਂਦਾ ਮਹਾਰਾਜ, ਸਾਰੇ ਹੀ ਭਰ ਜਾਂਦਾ।
ਪਾਣੀ ਇੰਨਾ ਹੋ ਜਾਂਦਾ ਜੀ, ਪਾਣੀ ਇੰਨਾ, ਇੱਕ ਫੁੱਟ ਪਾਣੀ ਹੋ ਜਾਂਦਾ ਇੱਥੇ।
ਮਤਲਬ ਇੰਨਾ ਇੰਨਾ ਪਾਣੀ ਖੜਦਾ, ਬਟ ਸਰਕਾਰ ਇੱਥੇ ਫਰਸ਼ ਵੀ ਨਹੀਂ ਪਾ ਰਹੀ ਹਨਾ।
ਹਾਂਜੀ ਹਾਂਜੀ, ਕੁਝ ਵੀ ਨਹੀਂ ਪਾ ਰਹੇ, ਧਿਆਨ ਹੀ ਨਹੀਂ ਦੇ ਰਹੇ।
ਪਰ ਸਰਕਾਰੀ ਇੱਕ ਬਿਲਡਿੰਗ ਆ, ਉੱਥੇ ਪ੍ਰੋਪਰ ਸਾਰਾ ਬੰਦੋਬਸਤ ਹੈਗਾ।
ਹਾਂਜੀ ਹਾਂਜੀ, ਉਹ ਸਾਹਮਣੇ ਬਣਿਆ ਹੋਇਆ, ਸਾਹਮਣੇ ਲੱਗੀ ਹੋਈ ਹੈ
ਇੰਨੇ ਕੁ ਏਰੀਆ ਦੇ ਵਿੱਚ
ਅਸੀਂ ਤਾਂ ਖੁਦ
ਟਾਇਲ।
ਜ਼ਰੂਰਤ ਸਮਝਦੇ ਹੋ ਤੁਸੀਂ?
ਆਪਣੀ ਅੱਖੀ ਕਈ ਵਾਰ ਨਾ ਇੱਕ ਦੋ ਇਲੈਕਟ੍ਰਿਕ ਸਕੂਟਰ ਵੀ ਫਸੇ ਆ ਵਿੱਚ, ਬੰਦ ਹੋ ਗਏ ਤੇ ਮੁੜ ਕੇ ਲੇਡੀਜ਼ ਵੀ ਇੱਕ ਵਾਰ ਦੇਖੀ ਪਾਣੀ 'ਚ ਵਿਚਾਰੀ ਇੱਧਰੋਂ ਨਿਕਲੀ, ਉਹ ਬੰਦ ਹੋ ਗਿਆ, ਮੁੜ ਕੇ ਕਿੰਨੀ ਖੱਜਲ ਖਵਾਰ
ਹੂੰ ਮਤਲਬ ਤੁਹਾਡੇ ਹਿਸਾਬ ਨਾਲ ਇਸ ਚੀਜ਼ ਦੀ ਵੀ ਲੋੜ ਹੈਗੀ ਆ ਆਪਾਂ ਨੂੰ।
ਹਾਂਜੀ, ਪੂਰਾ ਪੂਰਾ ਲੋਡ ਹੈਗਾ ਜੀ, ਇਹ ਤਾਂ ਬਿਲਕੁਲ ਲੋਡ ਹੈਗਾ।
ਹੈਗੀ ਆ ਮਹਾਰਾਜ, ਹੈਗੀ ਆ।
ਜੀ
ਵੀ ਜਦ ਸਰਕਾਰੀ ਹੈ, ਇੱਥੋਂ ਦੀ ਲੈ ਕੇ ਉਹ ਨੁੱਕਰ ਤੱਕ ਘੁੰਮਿਆ ਹੋਇਆ,
ਜੀ
ਉਹ ਸਾਹਮਣੇ ਤੇ ਉਹ ਸਾਹਮਣੇ ਤੱਕ।
ਇੱਧਰੋਂ ਦੀ ਲੈ ਕੇ ਆਹ ਨੁੱਕਰ ਤੱਕ ਘੁੰਮਿਆ ਹੋਇਆ। ਆ ਜਗ੍ਹਾ ਇਹਨਾਂ ਦੇ ਮੂਹਰੇ ਹੀ ਪੈਂਦੀ ਹੈ, ਇਹਨਾਂ ਦਾ ਫਰਜ਼ ਬਣਦਾ ਬਣਾਉਣ ਦਾ।
ਹਾਂਜੀ,
ਇਹ ਇਹਨਾਂ ਨੇ ਕੀ ਬਣਾਉਣੀ ਹੈ?
ਇੰਨਾ ਕੁ ਤਾਂ ਬਣਾਉਣ ਕੀ ਕਰ ਸਕਦੇ।
ਇਹਨੇ ਅੱਗੇ ਕਹਿਣ ਜਾ ਕੇ, ਜਿਹਨੂੰ ਵੀ ਕਹਿਣਾ ਸਰਕਾਰ ਨੂੰ ਕਹਿਣ ਵੀ ਭਾਈ ਇਹਦਾ ਵੀ ਕਰਾਓ ਹੱਲ।
ਹਾਂ ਹਾਂ, ਸਰਕਾਰ ਬਿਲਕੁਲ ਬਿਲਕੁਲ ਭਰਾਵੋ, ਅਸੀਂ ਤਾਂ ਤੁਹਾਡੇ ਲਈ ਇਸੇ ਲਈ ਆਏ ਸੀ ਕਿ ਇਹ ਦੇਖਣ ਨੂੰ ਬਹੁਤ ਛੋਟਾ, ਪਰ
ਸਾਫ ਸੁਥਰੀਆਂ ਗਲੀਆਂ ਨੂੰ ਤੋੜੀ ਜਾ ਰਹੇ ਆ, ਉਹਦੇ ਤੇ ਜ਼ਿਆਦਾ ਖਰਚਾ ਆਣਾ ਨਹੀਂ।
ਠੀਕ ਹੈ।
ਜਿਹੜੇ ਲੋਕ ਇੱਥੇ ਬੈਠੇ ਆ ਉਹਨਾਂ ਲਈ ਇਹ ਬਹੁਤ ਵੱਡਾ ਹੈ।
ਹਾਂਜੀ, ਹੁਣ ਬਹੁਤ ਨਹੀਂ, ਸਾਨੂੰ ਤਾਂ ਬਹੁਤ ਦਿੱਕਤ ਹੁੰਦੀ ਹੈ ਨਾ ਜੀ, ਜਦੋਂ ਮੀਂਹ ਪੈਂਦਾ ਫਿਰ ਖ- ਪਾਣੀ ਭਰ ਜਾਂਦਾ, ਏਸੀ ਫਿਰ ਖੜ ਨਹੀਂ ਸਕ ਏਸੀ ਫਿਰ ਖੜ ਨਹੀਂ ਸਕਦੇ ਇੱਥੇ।
ਹਾਂਜੀ ਬਿਲਕੁਲ, ਅਸੀਂ ਆਪਣੇ ਚੈਨਲ ਤੇ ਕਰਾਂਗੇ ਕੋਸ਼ਿਸ਼। ਬਿਲਕੁਲ, ਅਸੀਂ ਆਪਣੇ ਚੈਨਲ ਦੇ ਥਰੂ ਕਰਾਂਗੇ ਪੂਰੀ ਕੋਸ਼ਿਸ਼ ਕਿ ਤੁਹਾਡੀ ਇਹ ਗੱਲ ਨੇਤਾਵਾਂ ਤੱਕ ਪਹੁੰਚੇ, ਸਾਡੇ ਨੇਤਾ ਤੇ ਕੁਝ ਜਿਹੜੇ ਚੰਗੇ ਨੇਤਾ ਨੇ ਉਹ ਕੁਝ ਬਦਲਾਅ ਲਿਆਉਣ।
ਆਪਾਂ ਟੈਨਸ਼ਨ ਹੀ ਨਹੀਂ ਲੈਂਦੇ ਭਾਜੀ, ਪਤਾ ਤਾਂ ਹੈਗਾ ਕਮਾ ਕੇ ਹੀ ਖਾਣੀ ਆ।
ਉਹ ਗਰੀਬ ਦਾ ਕੌਣ ਸੁਣਦਾ ਜੀ?
ਹਾਂਜੀ, ਸੁਣਦਾ ਤਾਂ ਚਲੋ
ਹਾਂ ਹਾਂ, ਸਾਡੇ
ਗਰੀਬ ਦਾ ਕੋਈ ਨਹੀਂ ਸੁਣਦਾ।
ਤੁਹਾਡੀ ਗੱਲ ਸਹੀ ਹੈ।
ਪੈਸੇ ਦੇ ਹੀ ਰਾਜ ਕਰਦੇ, ਸਾਡੇ ਪੈਸੇ ਦੇ ਐਸ਼ਾ ਕਰਦੇ ਨੇ।
ਹਾਂ ਬਿਲਕੁਲ ਬਿਲਕੁਲ, ਆਹ ਗੱਲ ਤੁਹਾਡੀ ਸੱਚੀ ਹੈ ਕਿ ਗਰੀਬ ਦੀ ਸੁਣਵਾਈ ਛੇਤੀ ਨਹੀਂ ਹੁੰਦੀ ਜੀ।
ਫਿਰ ਇਹਨਾਂ ਨੂੰ ਹਰੇਕ ਚੀਜ਼ ਫ੍ਰੀ ਆ, ਇਹਨਾਂ ਨੂੰ ਹਰੇਕ ਚੀਜ਼, ਤੇਲ, ਪਾਣੀ, ਇਹ ਉਹ, ਘਰ ਲੈਣਾ ਦੇਣਾ।
ਹੂੰ
ਉਹ ਸਾਡੇ ਕੋਲੇ ਪੰਜ ਸਾਲ ਬਾਅਦ ਨਿਕਲ ਕੇ ਆਣਾ ਬਾਹਰ ਇਹਨਾਂ ਨੇ, ਤੇ ਸਾਨੂੰ ਕੀ ਲੋੜ ਆ?
ਜੀ।
ਅਸੀਂ ਤਾਂ ਵੋਟ ਪਾਉਂਦੇ ਹੀ ਨਹੀਂ ਪਹਿਲੀ ਗੱਲ, ਸਾਡੇ ਘਰ ਦੇ ਕੋਈ ਨਹੀਂ ਪਾਉਂਦੇ।
ਨਹੀਂ, ਵੋਟ ਜ਼ਰੂਰ ਪਾਣੀ ਹੈ, ਵੋਟ ਤੁਸੀਂ ਜ਼ਰੂਰ ਪਾਣੀ ਹੈ,
ਨਹੀਂ, ਵੋਟ ਤਾਂ ਪਾਵਾਂਗੇ ਜੀ, ਵੋਟ ਤਾਂ ਪਾਣੀ ਪਾਣੀ ਹੈ।
ਨਹੀਂ, ਆਪਾਂ ਨਹੀਂ
ਬਣਦੀ ਹੈ।
ਹਾਂਜੀ ਹਾਂਜੀ, ਵੋਟ ਤਾਂ ਪਾਵਾਂਗੇ ਹੀ ਪਾਵਾਂਗੇ।
ਪਾਉਂਦੇ, ਆਪਾਂ
ਉਹ ਹੈਗਾ ਆ ਕੰਸਰਨ ਹੈਗਾ ਥੋੜਾ। ਅ, ਇੱਥੇ ਨਾ ਥੋੜੇ ਦਿਨ ਪਹਿਲਾਂ ਬਿੱਟੂ ਸਾਹਿਬ ਆਏ ਸੀਗੇ, ਜਿਹੜੇ ਕਿ ਦਸ ਸਾਲ ਐਮਪੀ ਰਹੇ ਆ ਆਪਣੇ ਕਾਂਗਰਸ ਤੋਂ, ਦਸ ਸਾਲ ਐਮਪੀ ਰਹੇ ਨੇ।
ਹਾਂਜੀ ਆਏ ਸੀ ਪਰਲੀ ਸਾਈਡ। ਹਾਂ ਹਾਂਜੀ ਹਾਂਜੀ ਹਾਂਜੀ,
ਤੇ ਜਦ ਤੱਕ ਚੋਣਾਂ ਨਹੀਂ ਹੁੰਦੀਆਂ, ਜਦ ਤੱਕ ਵੋਟ ਨਹੀਂ ਪੈਂਦੀ, ਉਦੋਂ ਤੱਕ ਉਹ ਕਾਂਗਰਸ ਤੋਂ ਹੀ ਐਮਪੀ ਹੈਗੇ ਨੇ।
ਹੈਗੇ ਨਾ ਉੱਥੋਂ ਦੇ।
ਉਹ ਤਾਂ ਚਲੋ ਜਿੱਤਦੇ ਨਹੀਂ ਜਿੱਤਦੇ, ਉਸ ਤੋਂ ਬਾਅਦ ਬੀਜੇਪੀ 'ਚ ਜਾਣਗੇ ਜਾਂ ਫਿਰ ਹਾਰਦੇ ਨੇ, ਉਸ ਤੋਂ ਬਾਅਦ ਤਾਂ ਕਿਸੇ ਸਰਕਾਰ ਤੋਂ ਐਮਪੀ ਨਹੀਂ ਹੈਗੇ ਉਹ।
ਹਾਂ,
ਤੇ ਜਦੋਂ ਇੱਥੇ ਆਏ ਸੀਗੇ, ਕਿਸੇ ਬੰਦੇ ਨੇ ਇਹ ਗੱਲ ਚੱਕੀ ਨਹੀਂ ਕਿ ਹਾਂ ਵੀ ਇੱਥੇ ਬੋਰਡ ਹੈ ਨਹੀਂਗਾ, ਤੁਸੀਂ ਲਾਇਆ ਨਹੀਂ?
ਉਹ ਇੱਥੇ ਗੱਲ ਕੀ ਚੱਕਣੀ ਹੈ ਜੀ, ਉਹਦੇ ਜਿੰਨੀਆਂ ਕੁਰਸੀਆਂ ਸੀਗੀਆਂ ਉਹ ਉਹਨਾਂ ਦੇ ਆਪਣੇ ਹੀ ਬੰਦੇ ਉਹਨੇ ਸੀਗੇ ਜੀ ਬਹਿਣ ਸਕਣ ਬਸ। ਜੇ ਕੋਈ ਅੱਗੇ ਮੰਨ ਲਓ ਲੇਬਰ ਵਾਲਾ ਕੋਈ ਵੀ ਬੰਦਾ ਸਾਡਾ ਬਹਿੰਦਾ ਸੀ, ਉਹਨੂੰ ਇਹ ਪਿੱਛੇ ਭੇਜ ਦਿੰਦੇ ਸੀ, ਚਾਹ ਪੀਓ, ਇਹ ਕਰੋ, ਪਿੱਛੇ ਬੈਠਾਉਂਦੇ ਸੀ। ਮੂਹਰੇ ਜਾਣੀ ਕਿ ਮੰਨ ਲਓ ਪੰਜਾਹ ਸੱਠ ਕੁਰਸੀਆਂ ਤੋਂ ਅੱਗੇ ਇਹਨਾਂ ਦੇ ਆਪਣੇ ਹੀ ਸੀਗੇ ਸਾਰੇ।
ਮਤਲਬ ਜਿਵੇਂ ਤੁਸੀਂ ਇੱਕ ਖੜਾਉਣੇ ਹੁੰਦੇ,
ਆਪਣਾ ਉਹਨਾਂ ਨੇ ਬਸ ਹਾਰ ਪਾਏ ਜਾਂ ਪਿਆਏ ਚਲੇ ਗਏ, ਉਹਨਾਂ ਨੂੰ ਕੀ ਲੋੜ ਆ ਜੀ?
ਮਤਲਬ ਤੁਹਾਡਾ ਤੁਹਾਡਾ ਕੁਝ ਨਹੀਂ ਸੁਣਿਆ ਗਿਆ।
ਉਹਨਾਂ ਦੇ ਲਈ ਤਾਂ ਸਮਝਦੀ ਰੋਡ ਵੀ ਬੰਦ ਕਰਤਾ ਸੀ ਉਹਨਾਂ ਨੇ, ਆਣਾ ਸੀ ਟੈਂਟ ਲਾਣਾ ਸੀ, ਉਹਨਾਂ ਰੋਡ ਬੰਦ ਕਰਤਾ ਇਹਨਾਂ ਨੇ।
ਨਹੀਂ ਜੀ, ਨਹੀਂ ਨਹੀਂ, ਸਾਡਾ ਕੁਝ ਨਹੀਂ ਸੁਣਾਇਆ।
ਕਿੰਨੇ ਦਿਨ ਰੋਡ ਬੰਦ ਰਿਹਾ, ਕਾਰਪੋਰੇਸ਼ਨ ਵਾਲੇ ਨੇ ਰੋਡ ਨਹੀਂ ਕਲੀਅਰ ਕੀਤਾ।
ਇੱਕ ਬੋਰਡ ਲਾਉਣ ਲੱਗੇ ਕੋਈ ਬਹੁਤ, ਮੈਂ ਕਹਿ ਲਓ ਕਿ ਬਹੁਤ ਵੱਡਾ ਕੰਮ ਹੋ ਗਿਆ ਹਨਾ। ਬਹੁਤ ਗਲਤ ਗੱਲ ਆ। ਜਿਵੇਂ ਤੁਸੀਂ ਆਪਣੇ ਇੱਕ ਦੁੱਖ ਨਾਲ ਦੱਸਿਆ ਕਿ ਆਮ ਬੰਦਿਆਂ ਨੂੰ ਉੱਥੇ ਬੈਠਣ ਦੀ ਇਜਾਜ਼ਤ ਨਹੀਂ ਸੀ, ਸਿਰਫ ਮੂਹਰਲੇ ਕੁਝ ਚੰਦ ਬੰਦਿਆਂ ਨੂੰ ਸੀ।
ਹਾਂਜੀ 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 ਹਾਂਜੀ,
ਤੇ ਕਿਹਨੇ ਜਿਤਾਣਾ? ਤੁਸੀਂ ਜਿਤਾਣਾ, ਤੁਸੀਂ ਵੋਟ ਪਾਉਣੀ ਹੈ।
ਐਸੀ ਪਾਉਂਦੇ ਵੋਟ ਤਾਂ ਹੀ ਜਿੱਤਦੇ ਆ।
ਤੇ ਫਿਰ ਜੇ ਤੁਹਾਡੀ ਕੋਈ ਵੈਲਿਊ ਨਹੀਂ ਤਾਂ ਫਿਰ ਕਿਹਦੀ ਵੈਲਿਊ ਕਰਨ ਆਏ ਸੀ?
ਸਹੀ ਗੱਲ ਆ। ਉਹ ਸੋਚਦੇ ਨਹੀਂ, ਸਰਕਾਰਾਂ ਸੋਚਦੇ ਨਹੀਂ ਇਹ ਚੀਜ਼।
ਇਹ ਤਾਂ ਬਹੁਤ ਹੈਰਾਨੀ
ਜਦੋਂ ਵੋਟ ਲੈਣ ਆਏ ਉਦੋਂ ਵੀ ਘਰੇ ਆ ਜਾਂਦੇ।
ਕੋਈ ਗੱਲ ਨਹੀਂ ਵੀਰ ਜੀ, ਅਸੀਂ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸ ਚੀਜ਼ ਨੂੰ ਹਾਈਲਾਈਟ ਕਰੀਏ, ਬਾਕੀ ਸਰਕਾਰਾਂ ਦੇ ਹੱਥ ਹੈ ਜੀ।
ਉਹ ਅਸੀਂ ਤਾਂ ਇੰਨਾ ਜਾਣਦੇ ਆ ਜੀ, ਦੇਖੋ ਮੈਂ ਆਪਣੀ ਹੋਸ਼ ਦੇ ਵਿੱਚ ਦਸ ਰੁਪਈਏ ਨਾਲ ਮੈਂ ਬਹੁਤ ਖੁਸ਼ ਹੋ ਜਾਂਦਾ ਸੀਗਾ। ਉਦੋਂ ਇੱਕ ਰੁਪਈਏ ਦੀ ਵੈਲਿਊ ਬਹੁਤ ਹੁੰਦੀ ਸੀ। ਦੋ ਹਜ਼ਾਰ ਮੰਨ ਲਓ, ਦੋ ਲਾ ਲਓ, ਤਿੰਨ ਲਾ ਲਓ, ਚਾਰ ਲਾ ਲਓ, ਪੰਜ ਲਾ ਲਓ, ਬਹੁਤ ਕੁਛ ਚਲੋ ਦੇਖਿਆ ਆਪਾਂ ਵੀ। ਲੇਕਿਨ ਦੋ ਹਜ਼ਾਰ ਦਸ ਬਾਰਾਂ ਤੋਂ ਬਾਅਦ ਇਹੋ ਜਿਹੀ ਮਹਿੰਗਾਈ ਨੇ ਰੇਸ ਫੜੀ ਆ। ਹੁਣ ਸਿਲੰਡਰ ਜਦੋਂ ਚੋਣਾਂ ਨੇੜੇ ਆਈਆਂ ਘਟਾਤਾ। ਮੇਰੀ ਇਹ ਕਹਿੰਦੀ ਆ ਵੀ ਮਨ ਦੀ ਬੁੱਧੀ ਵੀ ਜੇ ਸਰਕਾਰ ਆਈ ਬੀਜੇਪੀ ਜਾਂ ਕੋਈ, ਪੰਦਰਾਂ ਸੌ ਤੋਂ ਪਾਰ ਜਾਊਗਾ।
ਤੇ ਸਰਕਾਰ ਫਿਰ ਬੀਜੇਪੀ ਦੀ ਲੈ ਆਓ।
ਨਹੀਂ ਨਹੀਂ ਆਪਾਂ ਨਹੀਂ ਗੱਲ ਕਰਦੇ, ਗੱਲ ਕਰਦੇ ਆ ਕਿ ਉਹ ਇਹ ਵੀ ਤਾਂ ਗੈਸ ਏਜੰਸੀ ਵੀ ਤਾਂ ਵੇਚਤੀ, ਰੇਲਵੇ ਵੀ ਕਹਿੰਦੇ ਜੀ ਠੇਕੇਦਾਰ ਕੋਲੇ ਆ, ਐਲ ਐਸ ਆਈ ਠੇਕੇਦਾਰ ਕੋਲੇ ਆ, ਇਹ ਵੀ ਤਾਂ ਠੇਕੇਦਾਰ ਕੋਲੇ ਹੀ ਆ।
ਬੀਜੇਪੀ ਕੀ ਹੈ? ਹਾਂਜੀ ਹਾਂਜੀ ਹਾਂ ਹੂੰ ਹੂੰ
ਫਿਰ ਦੱਸੋ,
ਕਿਉਂਕਿ ਮੇਨ ਤਾਂ ਆਪਾਂ ਜਿਹੜੀ ਜਨਤਾ ਆ ਉਹੀ ਸਭ ਕੁਝ ਹੁੰਦੀ ਹੈ ਤੇ ਜਨਤਾ ਦੀ ਆਵਾਜ਼ ਚੱਕਣਾ ਸਾਡਾ ਫਰਜ਼ ਹੈ ਜੇ ਅਸੀਂ ਤੁਹਾਡੇ ਨਾਲ ਖੜੇ ਆ।
ਹਾਂਜੀ ਹਾਂਜੀ, ਠੀਕ ਹੈ ਸਰ।
ਲੋਕਤੰਤਰ ਆ, ਸਭ ਨੂੰ ਹੱਕ ਆਪਣੀ ਗੱਲ ਰੱਖਣ ਦਾ,
ਧੰਨਵਾਦ ਹੈ ਜੀ।
ਮਗਰ ਵੋਟ ਲਾਣਾ ਜ਼ਰੂਰੀ ਹੈ ਜੀ, ਵੋਟ ਲਾਣਾ ਜ਼ਰੂਰੀ ਹੈ, ਠੀਕ ਹੈ।
ਬਿਲਕੁਲ ਜੀ, ਬਿਲਕੁਲ, ਠੀਕ ਹੈ ਜੀ। ਹਾਂਜੀ ਹਾਂਜੀ ਬਿਲਕੁਲ, ਅਸੀਂ ਜ਼ਰੂਰ ਬਣਾਵਾਂਗੇ ਇਸ ਤੇ ਪ੍ਰੋਪਰ ਇੱਕ ਵੀਡੀਓ,
ਜਨਤਾ ਦਾ ਇਹ ਫਰਸ਼ ਲੱਗੇ ਜਾਂ ਨਾ ਲੱਗੇ, ਵੋਟ ਲਾਣਾ ਜ਼ਰੂਰੀ ਹੈ, ਮਗਰ
ਬਿਲਕੁਲ ਪੂਰੀ ਕੋਸ਼ਿਸ਼ ਕਰਾਂਗੇ।
ਫਰਸ਼ ਨਹੀਂ ਲੱਗਦਾ ਫਰਸ਼ ਨੂੰ।
ਇਹਦਾ ਤਾਂ ਬਹੁਤ ਨਾਮੁਮਕਿਨ ਹੈ, ਪਰ ਫਿਰ ਵੀ ਆਪਣੇ ਵੱਲੋਂ ਕੋਸ਼ਿਸ਼ ਜ਼ਰੂਰ ਕਰਾਂਗੇ।
ਮਗਰ ਵੋਟ ਲੱਗਣਾ ਜ਼ਰੂਰੀ ਹੈ।
ਧੰਨਵਾਦ ਜੀ, ਧੰਨਵਾਦ।
ਉਹ ਵੀਰੇ ਪੈਸਾ।